Good morning friends, ਇਸ ਬਾਕਸ ਦੀ ਮਦਦ ਵਿੱਚ ਪੜਾਂਗੇ ਆਪਾਂ ਗਲੂਕੋਮਾ ਮਤਲਬ ਕਾਲੇ ਮੋਤੀਏ ਬਾਰੇ। ਦੋ ਤਿੰਨ ਚੈਪਟਰ ਲਗਾਤਾਰ ਆਉਣਗੇ, ਇਸ ਨੂੰ ਧਿਆਨ ਨਾਲ ਸੁਣਨਾ ਤੇ ਬਹੁਤ ਵਧੀਆ ਇਲਾਜ ਦੱਸੂਗਾ ਤੁਹਾਨੂੰ ਕਾਲੇ ਮੋਤੀਏ ਦਾ। Glaucoma introduction. Glaucoma, commonly known is a ਕਾਲਾ ਮੋਤੀਆ ਇਨ ਇੰਡੀਆ। ਗਲੂਕੋਮਾ ਨੂੰ ਇਸ ਨੂੰ ਕਾਲੇ ਮੋਤੀਏ ਨਾਲ ਇੰਡੀਆ ਵਿੱਚ ਜਾਣਿਆ ਜਾਂਦਾ ਵਾ। It is sometimes called the silent thief of the sight. ਕਈ ਵਾਰ ਇਸ ਨੂੰ ਇਸ ਨੂੰ ਦ੍ਰਿਸ਼ਟੀ ਦਾ ਚੁੱਪ ਚੋਰ ਵੀ ਕਿਹਾ ਜਾਂਦਾ ਵਾ, because it slowly damage the eyes, ਕਿਉਂਕਿ ਇਹ ਹੌਲੀ ਹੌਲੀ ਅੱਖਾਂ ਨੂੰ ਨੁਕਸਾਨ ਪਹੁੰਚਾਉਂਦਾ ਵਾ, and can can cause irreparable harm even before there is any vision loss. ਕਿਸੇ ਵੀ ਨਜ਼ਰ ਦੇ ਨੁਕਸਾਨ ਤੋਂ ਪਹਿਲਾਂ ਹੀ ਨਾ ਪੂਰਾ ਹੋਣ ਵਾਲਾ ਨੁਕਸਾਨ ਪਹੁੰਚਾ ਸਕਦਾ ਹੈ। Incidents, the Advanced Eye Center of the Postgraduate Institute of Medical Education and Research P G I M E R Chandigarh found that every one of the out individual and in India who are the older than forty years suffering in the glaucoma. Post Graduate Institute Institute Medical of Education Research Centre P G I M E ਨੇ ਚੰਡੀਗੜ੍ਹ ਨੇ ਅ, ਚੰਡੀਗੜ੍ਹ ਵਿੱਚ ਇੱਕ ਐਡਵਾਂਸ ਦਾ ਫਾਊਂਡ ਐਵਰੀ ਐਡਵਾਂਸ ਉਸ 'ਤੇ ਪਾਇਆ ਗਿਆ ਵਾ ਵੀ ਅੱਠਾਂ ਵਿੱਚੋਂ ਇੱਕ ਮਰੀਜ਼ ਜਿਸ ਦੀ ਉਮਰ ਚਾਲੀ ਸਾਲ ਤੋਂ ਵੱਧ ਆ, ਉਹ ਗਲੂਕੋਮਾ ਮਤਲਬ ਕਾਲੇ ਪੀੜੀ ਤੋਂ ਪੀੜਤ ਆ।।